ਲਓ ਵੀ ਮਿੱਤਰੋ, ਦੇਖੋ ਬਾਬਾ ਜੀ ਦੇ ਕਬੂਤਰ। ਆਪਾਂ ਨੇ ਵੀਰੇ ਟੀਕੇ ਵੀ ਲਾਏ ਨੇ ਤੇ ਹੁਣ ਦਵਾਈ ਵੀ ਚੱਲ ਰਹੀ ਹੈ ਵੀਰੇ। ਪ੍ਰੈਸ਼ਰ ਨਾਲ ਦਵਾਈ ਮਾਰਦੇ ਮਸ਼ੀਨ ਨਾਲ। ਤੇ ਵੀਰੇ ਸਾਰੇ ਕਬੂਤਰਬਾਜ਼ਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਵੀਰੇ ਵੀ ਡੇਰੇ ਕਬੂਤਰ ਨਾ ਵੀਰੇ ਕੋਈ ਛੱਡਣ ਆਇਓ। ਕਬੂਤਰ ਬਹੁਤ ਢਿੱਲੇ ਨੇ ਯਾਰ ਸੰਤਾਂ ਦੇ। ਰੋਜ਼ ਇਹ ਲਾ ਲਓ ਵੀ ਦਸ ਪੰਦਰਾਂ ਕਬੂਤਰ ਰੋਜ਼ ਚੱਕਦੇ ਆ ਜੀ ਮਰੇ ਹੋਏ। ਤੇ ਚਲੋ ਅਸੀਂ ਤਾਂ ਆਪਣੀ ਸੇਵਾ ਕਰ ਰਹੇ ਹਾਂ ਵੀ ਬਾਬਾ ਜੀ ਦੇ ਕਬੂਤਰ ਸੈੱਟ ਹੋਣ, ਆਪੇ ਕਰਨਗੇ ਬਾਬਾ ਜੀ ਕਿਰਪਾ ਆਪਣੇ ਜਾਨਵਰਾਂ ਤੇ। ਤੇ ਵੀਰੇ ਹੁਣ ਵੀ ਬਹੁਤ ਲੋਕ ਛੱਡਣ ਆਉਂਦੇ ਨੇ ਕਬੂਤਰ, ਲਾ ਲਾ ਯਾਰ ਰੋਜ਼ ਵੀਹ ਪੱਚੀ ਕਬੂਤਰ ਮੋੜਦੇ ਹਾਂ ਅਸੀਂ। ਤੇ ਆਹ ਦਵਾਈ ਵੀਰੇ ਆਪਾਂ ਲਾ ਰਹੇ ਹਾਂ ਕਬੂਤਰਾਂ ਨੂੰ। ਤੇ ਆਹ ਬੋਤਲ ਪਈ ਹੈ ਵੀਰੇ, ਆਹ ਦਵਾਈ ਲਾਈ ਹੈ। ਤੇ ਵੀਰੇ ਆਹ ਦੇਖੋ ਕਬੂਤਰ ਬਾਈ, ਆਹ ਹਾਲਤ ਹੈ ਕਬੂਤਰਾਂ ਦੀ। ਆਹ ਬੈਠਾ ਵੀਰੇ, ਤੇ ਆਹ ਦੇਖੋ ਵੀਰੇ, ਆਹ ਬੈਠਾ ਵੀਰੇ। ਬੇਨਤੀ ਉਹ ਆ ਜਾਣੀ ਬਹੁਤ ਜਾਨਵਰ ਢਿੱਲੇ ਨੇ ਸੰਤਾਂ ਦੇ ਯਾਰ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਆੜੀ ਦੋਸਤਾਂ ਨੂੰ ਵੀ ਗਾਂਹ ਦੱਸੋ ਵੀ ਭਾਈ ਡੇਰੇ ਕਬੂਤਰਾਂ ਲੈ ਕੇ ਜਾਇਓ, ਬਹੁਤ ਕਬੂਤਰ ਅਲਝੇ ਹੋਏ ਨੇ ਤੇ ਬਹੁਤ ਵੀਰ ਛੱਡਣ ਆਉਂਦੇ ਨੇ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ ਵੀ ਡੇਰੇ ਨਾ ਕਬੂਤਰ ਛੱਡਣ ਆਇਓ ਵੀਰ ਬਣ ਕੇ। ਜੇ ਕੋਈ ਆ ਕੋਈ ਜਾਂ ਸੈੱਟ ਹੋ ਗਏ ਕੋਈ ਨਹੀਂ, ਜਾਂ ਛਡਾ ਲੈਂਗੇ ਬਈ। ਹੁਣ ਤਾਂ ਇਹ ਸੰਤਾਂ ਦੀ ਵੀ ਤੇ ਬਾਬਾ ਜੀ ਦੀ ਵੀ ਬੇਨਤੀ ਵਾ ਬਈ ਕਬੂਤਰ ਨਾ ਕੋਈ ਛੱਡਣ ਆਇਓ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।